ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਨਾ ਇੱਕ ਟੌਪ ਬਰੀਡ ਦਾ ਝੋਟਾ ਸੇਲ ਲਈ ਲੈ ਕੇ ਆਏ ਆਂਗੇ। ਨੀਲੀ ਰਾਵੀ ਦਾ ਆ ਗਿਆ ਬਾਈ, ਮੰਗ ਬਹੁਤ ਆ, ਮਿਲਦੇ ਬਹੁਤ ਘੱਟ ਆ ਬਰੀਡ ਇਹ ਆਪਣੇ ਇੱਧਰ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਬਾਈ, ਘਰ ਬਣਾ ਰਹੇ ਆ, ਕੋਈ ਬਾਈ ਦਾ ਮੰਨ ਕੇ ਚਲੋ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਝੋਟਾ ਸੇਲ ਕਰ ਰਹੇ ਆ। ਤੇ ਬਾਕੀ ਦੀ ਗੱਲਬਾਤ ਆ ਜਿਹੜੀ ਆਪਾਂ ਕਰਾਂਗੇ ਬਾਈ ਬਾਈ ਨਾਲ। ਸ਼ੌਂਕੀਆ ਤੌਰ ਤੇ ਬਾਈ ਮੰਨ ਕੇ ਚਲੋ ਪਸ਼ੂ ਰੱਖਦਾ, ਉਹਨਾਂ ਵਿੱਚੋਂ ਹੀ ਅੱਜ ਨਾ ਇੱਕ ਟੌਪ ਕੁਆਲਿਟੀ ਦਾ ਘਰੇ ਪਾਲਿਆ ਵਾ ਝੋਟਾ ਹੈਗਾ ਜਿਹੜਾ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਹਾਂ ਜੀ, ਹਾਂ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ ਸਭ ਤੋਂ ਪਹਿਲਾਂ।
ਨਾਮ ਮੇਰਾ ਜਸਵੀਰ ਮਿੰਟੂ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ, ਹਨਾ?
ਹਾਂਜੀ।
ਤੇ ਨੇੜੇ ਪਿੰਡ ਆਪਾਂ ਨੂੰ ਕਿਹੜੇ ਕਿਹੜੇ ਰਹਿ ਜਾਂਦਾ ਜੀ?
ਨੇੜੇ ਪਿੰਡ ਸਹਿਣਾ ਵੀ, ਸਹਿਣਾ ਵੀ ਨੇੜੇ ਆ, ਦੀਪਗੜ੍ਹ ਵੀ ਨੇੜੇ ਆ, ਅਲਕੜਾ ਵੀ ਨੇੜੇ ਆ।
ਇਧਰੋਂ ਆਵਾਂਗੇ। ਹਾਂ, ਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਨਵੇਂ ਛੇ ਛਪੰਜਾ ਜੀ, ਸੋਲਾਂ ਤਿੰਨ ਛੱਬੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜਾ ਇਹ ਆਪਾਂ ਝੋਟਾ ਦੇਖ ਰਹੇ ਹਾਂ ਆਪਣੇ ਘਰ ਦੇ ਹੀ ਹਨਾ?
ਹਾਂ, ਘਰ ਦਾ ਜੀ।
ਠੀਕ ਆ, ਸ਼ੌਂਕ ਨਾਲ ਪਾਲਿਆ ਵਾ ਹਨਾ?
ਹਾਂ ਹਾਂ ਹਾਂ।
ਤੇ ਕਿੰਨੀ ਕੁ ਉਮਰ ਦਾ ਆ ਗਿਆ ਜੀ?
ਇਹ ਜੀ ਸਵਾ ਕੁ ਚਾਰ ਸਾਲ ਦਾ ਹੋ ਗਿਆ।
ਸਵਾ ਚਾਰ ਸਾਲ ਦਾ।
ਹਾਂ ਜੀ,
ਠੀਕ ਆ, ਕ੍ਰੋਸਿੰਗ ਲੱਗ ਗਿਆ ਕਰਨ?
ਹਾਂ ਹਾਂ, ਕ੍ਰਾਸ ਕਰਦਾ ਆ, ਉਹ ਦੋ ਕੱਟੀਆਂ ਤੋਂ ਹੋਈਆਂ ਵੀ।
ਠੀਕ ਆ ਜੀ, ਇਹ ਮਤਲਬ ਗੱਭਣ ਨੇ ਇਹ ਤੋਂ ਹਨਾ?
ਹਾਂ ਹਾਂ, ਇਹ ਤੋਂ ਗੱਭਣ।
ਠੀਕ ਆ, ਤੇ ਇਹਦੀ ਭੈਣ ਵੀ ਆਪਾਂ ਤੁਹਾਨੂੰ ਬਾਈ ਦਿਖਾ ਦਿੰਨੇ ਆ, ਆਹ ਖੜੀ ਹੈਗੀ ਤੇ ਮੇਲੇ 'ਚ ਆਈ ਸੀ ਧਨੌਲੇ, ਇਹ ਛੇਵੇਂ ਨੰਬਰ ਤੇ ਆਈ ਸੀ।
ਹਾਂ ਆ ਆ ਹਾਂ ਹਾਂ, ਪਿਛਲੇ ਵਾਰੀ।
ਆਹ ਆਪਾਂ ਸਰਟੀਫਿਕੇਟ ਵੀ ਤੁਹਾਨੂੰ ਦਿਖਾ ਦਿੰਨੇ ਆ, ਆਹ ਪਿਆ ਗਾ ਬਾਈ ਸਰਟੀਫਿਕੇਟ, ਚੈੱਕ ਕਰ ਸਕਦੇ।
ਹਾਂ
ਬਾਈ ਨੇ ਵੈਸੇ ਨਾ ਬਹੁਤ ਸ਼ੌਂਕ ਨਾਲ ਪਾਲਿਆ ਜੀ ਹਨਾ ਇਹ?
ਹਾਂ ਹਾਂ, ਅਸੀਂ ਫਿਰ ਯਾਰ ਹੁਣ ਉਹ ਬੰਦਾ ਸਾਡਾ ਹੈ ਨਹੀਂ।
ਠੀਕ ਆ, ਥੋੜਾ ਜਿਹਾ ਲੇਬਰ ਦੀ ਕਮੀ ਪੈ ਗਈ ਤੇ ਇੱਕ ਬਾਈ ਕਹਿੰਦਾ ਪਸ਼ੂ ਜ਼ਿਆਦਾ ਹੋਣ ਕਰਕੇ, ਕਹਿੰਦਾ ਪਹਿਲਾਂ ਤਾਂ ਮੈਨੂੰ ਐ ਸੀਗਾ ਇਰਾਦਾ ਵੀ ਰੱਖਾਂਗੇ ਘਰੇ, ਤੇ ਹੁਣ ਐ ਵੀ ਚਲੋ ਕਹਿੰਦਾ ਹੂੰ ਠੀਕ ਆ, ਦੇਣਾ ਵੀ ਰੱਖਣਾ।
ਹਾਂ, ਦੇਵਾਂਗੇ ਰੱਖਣ ਵਾਲੇ ਨੂੰ, ਦੂਜਿਆਂ ਨੂੰ ਨਹੀਂ ਦੇਣਾ। ਚਾਹੇ ਚਾਹੇ ਚਾਰ ਸਾਲ ਖੜਾ ਰਹੇ।
ਠੀਕ ਆ, ਬਾਈ ਕਹਿੰਦੇ ਚਾਹੇ ਚਾਰ ਸਾਲ ਖੜਾ ਰਹੇ ਪਰ ਦੇਵਾਂਗੇ ਆਪਾਂ ਰੱਖਣ ਵਾਲੇ ਨੂੰ। ਤੇ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀਗਾ ਜੀ?
ਸੋਲਾਂ ਸਤਾਰਾਂ ਕਿਲੋ ਦੁੱਧ ਦਿੰਦੇ।
ਤੇ ਇਹ ਤੋਂ ਮੰਨ ਕੇ ਚੱਲੋ ਵੀ ਜਿਹੜੇ ਬੱਚਾ ਹਜੇ ਆਉਣ ਵਾਲੇ ਆ ਬੱਚੇ ਹਨਾ।
ਆਉਣ ਵਾਲੇ ਆ ਹਜੇ। ਹਾਂ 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 ਹਾਂ
ਹੂੰ ਬਾਕੀ ਰਿਜ਼ਲਟ ਦੇਖੋ ਇਹਦੇ, ਆਪਾਂ ਬਾਈ ਡੱਬ ਡੁੱਬ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ।
ਹਾਂ, ਅਸੀਂ ਫਿਰੋਜ਼ਪੁਰੋਂ ਲਈ ਸੀ ਮੱਝ ਇਹਦੀ।
ਠੀਕ ਆ, ਇਹਦੀ ਮਾਂ ਸੀ ਜਿਹੜੀ ਉਹ ਫਿਰੋਜ਼ਪੁਰ ਤੋਂ ਲਈ ਸੀਗੀ।
ਹਾਂ ਹਾਂ।
ਠੀਕ ਆ, ਇਹ ਕਿਹੜੇ ਸੀਮਨ ਦਾ ਹੈ ਪਤਾ ਜੀ?
ਯਾਰ ਐਂ ਨਹੀਂ ਪਤਾ ਵੀਰੇ, ਹੁਣ ਮੇਰੀ ਗੱਲ ਆਪਾਂ ਮੈਂ ਝੂਠ ਮਾਰ ਦਈਏ ਹੈ ਨਾ, ਉਹਦਾ ਕੋਈ ਫਾਇਦਾ ਨਹੀਂ ਗੱਲ ਦਾ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਫਿਰੋਜ਼ਪੁਰੋਂ ਲਿਆਂਦੀ ਸੀਗੀ।
ਤੇ ਸਿੰਗਾਂ ਦੀ ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ, ਨਾਲੋਂ ਸਿੰਗ ਮੋੜਿਆ ਵਾ ਤੇ ਨੀਲੀ ਰਾਵੀ ਦਾ ਬੱਚਾ ਆ ਗਿਆ ਬਾਈ।
ਹੈਲੋ, ਠੀਕ ਆ ਠੀਕ ਆ, ਮਾੜਾ ਜਾਏਗਾ ਬਾਈ ਉੱਥੇ? ਜਾਈ ਮਾੜਾ ਜਿਹਾ ਆਪਣੇ ਕੋਲੇ, ਮਾੜਾ ਜਿਹਾ ਉੱਥੇ ਬਾਈ ਬਣ।
ਰੰਗ ਰੂਪ ਦੇਖ ਸਕਦੇ ਹੋ, ਪ੍ਰਿੰਟ ਚੈੱਕ ਕਰ ਸਕਦੇ ਹੋ, ਬੜਾ ਚੰਗਾ। ਮੱਥੇ ਮੁੱਥੇ ਤੇ ਨਾ ਬਾਲਾ ਜਿਹੜਾ ਬਾਹਲਾ ਕਮਾਲ ਆ ਗਿਆ, ਬਾਕੀ ਕੱਦ ਕਾਠ ਵਾਲਾ। ਤੇ ਬਾਕੀ ਜਿਹੜੀ ਇਹ ਬਰੀਡ ਆ ਥੋੜੀ ਜਿਹੀ ਰਹਿੰਦੀ, ਮਤਲਬ ਕਿ ਮਧਰੀ ਹੁੰਦੀ ਹੈ ਹਨਾ, ਬਾਹਲਾ ਕੱਦ ਨਹੀਂ ਹੁੰਦਾ।
ਹੂੰ ਹੂੰ ਹੂੰ
ਤੇ ਬਾਕੀ ਨਾੜਾਂ ਨੂੜਾਂ ਦਾ ਬਿਲਕੁਲ ਸਾਫ਼ ਆ, ਟੈਸਟੀਕਲ ਵਗੈਰਾ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ।
ਹੂੰ
ਲੈ ਲੈ ਬਹੁਤ ਬਈ ਸਾਫ਼ ਸੁਥਰੇ ਦਾ ਆ ਗਿਆ।
ਹੂੰ
ਤੇ ਖੋਲੋ ਜੀ ਮਾੜਾ ਜਿਹਾ, ਡਰਦਾ ਜ਼ਰੂਰ ਆ, ਤੋੜ ਦੋ ਖੋਲ ਕੇ।
ਇੱਥੇ ਫਿਰ ਖੇਤਾਂ 'ਚ ਰਹਿੰਦਾ ਨਾ ਪਸ਼ੂ।
ਹੂੰ ਖੇਤਾਂ 'ਚ ਬਾਈ ਥੋੜਾ ਜਿਹਾ ਆਉਣਾ ਜਾਣਾ ਹੈ ਨਹੀਂ ਬਾਈ ਦੇ ਇੱਥੇ ਘਰ 'ਚ, ਤਾਂ ਕਰਕੇ ਥੋੜਾ ਜਿਹਾ ਹੋ ਸਕਦਾ ਡਰੇ। ਤੇ ਬਾਕੀ ਪੈਰਾਂ ਤੇ ਡੱਬ ਡੁੱਬ ਚੈੱਕ ਕਰ ਸਕਦੇ ਹੋ, ਕੁਆਲਿਟੀ ਨਾ ਇੱਕ ਨੰਬਰ ਆ ਗਈ, ਪਲਿਆ ਸਮਾਂ ਪੂਰਾ ਬਹੁਤ ਸੋਹਣੇ ਰੰਗ ਰੂਪ 'ਚ ਆ ਗਿਆ। ਤੇ ਬਾਈ ਕਹਿੰਦਾ ਜੇ ਮੈਂ ਦੇਣਾਗਾ ਤਾਂ ਦੇਣਾਗਾ ਘਰੋਂ ਨੂੰ, ਨਹੀਂ ਚਾਹੇ ਭਾਵੇਂ ਚਾਰ ਸਾਲ ਖੜਾ ਰਹੇ, ਕਿਉਂਕਿ ਬਹੁਤ ਸ਼ੌਂਕ ਨਾਲ ਪਾਲਿਆ ਵਾ ਕਿ ਨਹੀਂ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਮੁੱਲ ਬਾਈ ਫੋਨ ਤੇ ਕਰ ਲਾਂਗੇ ਆਪਾਂ।
ਮੁੱਲ ਜਾਇਜ਼ ਹੀ ਰਹੂ?
ਹਾਂ ਹਾਂ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਰਹੂਗਾ, ਮੁੱਲ ਕਰਾਂਗੇ ਇਹਦਾ ਆਪਾਂ ਫੋਨ ਤੇ। ਬਾਕੀ ਪੱਧਰ ਪੁੱਧਰ ਦੇਖ ਸਕਦੇ, ਕੁਆਲਿਟੀ ਆ ਨਾ ਜਿਹੜੀ ਇੱਕ ਨੰਬਰ ਆ। ਅੱਖਾਂ ਵੀ ਆਡੀ ਚਮਕਦੀਆਂ ਜੀ ਕਿ ਨਹੀਂ, ਪਤਾ ਲੱਗਦਾਗਾ। ਤੇ ਬਾਕੀ ਜਿਹੜਾ ਮੱਥਾ ਵੱਲ ਬੁੱਲਾ ਬਾਈ ਇੱਕ ਨੰਬਰ ਆ ਗਿਆ। ਉਹ ਠੰਡਾ ਗਾ, ਮਾਰਦਾ ਮੁਰਦਾ ਤਾਂ ਨਹੀਂ?
ਆ ਮੱਲੀ ਓਏ। ਨਾ ਨਾ ਨਾ, ਮਾਰਦਾ ਨਹੀਂ।
ਡਰਦਾ ਹੈ ਨਾ ਕੱਲਾ?
ਨਾ ਨਾ, ਡਰਦਾ ਹੀ ਹੈ ਬਸ ਮਾੜਾ ਜਿਹਾ।
ਹੂੰ, ਸਹੀ ਗੱਲ ਆ, ਮਾਰਦਾ ਮੁਰਦਾ ਹੈ ਨਹੀਂ ਬਾਈ।
ਹੂੰ।
ਤੇ ਬਾਕੀ ਕੁਆਲਿਟੀ ਦੇਖੋ ਬਾਈ, ਇੱਕ ਨੰਬਰ ਆ ਗਈ। ਤੇ ਮੁੱਲ ਇਹਦਾ ਜਾਇਜ਼ ਹੀ ਹੋਊਗਾ ਜਮਾ?
ਆ ਜਾ ਮੱਲੀ ਓਏ। ਹਾਂ, ਮੁੱਲ ਜਾਇਜ਼ ਹੋਊ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਜਮਾ ਬਾਈ ਇਹਦਾ ਜਾਇਜ਼ ਰਹੂਗਾ, ਲੈਣ ਦੇਣੀ ਮੁੱਲ ਹੋਊਗਾ। ਤੇ ਬਾਕੀ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਬਾਈ, ਸ਼ੌਂਕੀਆ ਤੌਰ ਤੇ ਰੱਖਿਆ ਹੋਇਆ ਸੀ, ਇਹਦਾ ਲੇਬਰ ਦੀ ਕਮੀ ਕਰਕੇ ਬਾਈ ਅੱਜ ਇਹਨੂੰ ਵੇਚ ਰਿਹਾ ਹੈਗਾ। ਤੇ ਜੇ ਕਿਸੇ ਵੀ ਵੀਰ ਨੂੰ ਨਾ ਝੋਟਾ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।